ਤੁਸੀਂ ਗੁਰੂ ਸਾਹਿਬ ਦੀ ਬਾਣੀ ਦੀਆਂ ਇਤਿਹਾਸ ਦੀਆਂ ਬਾਤਾਂ ਪਾਈਆਂ ਆਪਾਂ 2-4 ਮਿੰਟ ਵੈਸੇ ਗੱਲਾਂ ਹੀ ਕਰਨੀਆਂ ਬੱਚਿਓ ਕਿਹੜੇ ਗੁਰੂ ਸਾਹਿਬ ਨੂੰ ਦਿੱਲੀ ਦੀ ਧਰਤੀ ਤੇ ਸ਼ਹੀਦ ਕੀਤਾ ਹੈ ਕਿਵੇਂ ਸ਼ਹੀਦ ਕੀਤਾ ਹੈ ਕਿਹੜਾ ਚਾਉਗਾ ਗੁਰੂ ਸਾਹਿਬ ਦੇ ਨਾਲ ਕਿਹੜੇ ਤਿੰਨ ਸਿੱਖ ਸ਼ਹੀਦ ਹੋਏ ਗੁਰੂ ਸਾਹਿਬ ਨੇ 시ਦੀ ਕਾਤੋਂ ਦਿੱਤੀ ਤੇ ਜੇ ਹਿੰਦੂ ਧਰਮ ਦੀ ਥਾਂ ਦੇ ਕੋ ਦੂਜਾਂ ਦਾ ਧਾਰਮਿਕ ਆਜ਼ਾਦੀ ਲਈ ਮਨੁੱਖੀ ਅਧਿਕਾਰਾਂ ਲਈ ਤੇ ਤਿਲਕ ਜੰਜੂ ਦੀ ਇੱਕ ਸ਼ਬਦ ਆਉਂਦਾ ਨਾ ਤੁਹਾਨੂੰ ਦਸਵੇਂ ਪਾਤਸ਼ਾਹ ਦਾ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਵੱਡੋ ਧਰਮ ਹੀਤ ਸਾਕਾ ਜਿਨ ਸੀਸ ਦੀਆ ਪਰ ਤਿੰਨਾ ਸਿੱਖਾਂ ਦੀ ਆਖਰੀ ਈਸ਼ਾ ਗਿੜੀ ਜਦੋਂ ਸਾਨੂੰ ਸ਼ਹੀਦ ਕਰੋ ਤੇ ਸਾਡੇ ਮੁਖ ਇਹ ਦੇ ਤੋ ਕੀ ਸੇਧ ਮਿਲਦੀ ਆ ਵੀ ਅਸੀਂ ਵੀ ਆਪਣੇ ਮੁਖ ਆਪਣੇ ਕਿਹਦੇ ਵੱਲ ਰੱਖਣੇ ਆ ਗੁਰੂ ਵੱਲ ਰੱਖਣੇ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਧੜ ਦਾ ਸੰਸਕਾਰ ਕਿਨੇ ਕੀਤਾ? ਬਾਬਾ ਲੱਖੀ ਸ਼ਾਹ ਉਥੇ ਕਿਹੜਾ ਗੁਰਦੁਆਰਾ ਸਾਹਿਬ ਆ? ਤੇ ਸੀਸ ਦਾ ਸੰਸਕਾਰ ਕਿੱਥੇ ਹੋਇਆ? ਕਿਹੜਾ ਗੁਰਦੁਆਰਾ ਸਾਹਿਬ ਆ? ਸ਼ਾਬਾਸ਼। ਦੇਖੋ ਤੁਸੀਂ ਬੜੀ ਤਿਆਰੀ ਕੀਤੀ ਆ ਪਤਾ ਲੱਗਦਾ ਵਾ। ਆਪਾਂ ਜਦੋਂ ਇਤਿਹਾਸ ਨੂੰ ਪੜ੍ਹਦੇ ਆ ਇਤਿਹਾਸ ਤੋਂ ਸੇਧ ਵੀ ਲੈਣੀ ਆ ਕੀ ਕਰਨਾ ਇਤਿਹਾਸ ਤੋਂ ਅਸੀਂ ਵੀ ਸਿੱਖੀ ਦੇ ਵਿੱਚ ਪਰਪੱਕ ਹੋਣਾ ਤੁਸੀਂ ਸਾਰੇ ਪਾਠ ਕਰਦੇ ਹੋ ਕਿਹੜਾ ਪਾਠ ਕਰਦੇ ਹੋ ਜਗਜੀਤ ਸਿੰਘ ਜਗਬੀਬ ਸਿੰਘ ਤਾਂ ਪ੍ਰਸਾਦ ਸਵਯੇ ਚੌਬੇ ਸਿੰਘ ਅਨੰਦ ਸਿੰਘ ਤੇ ਰਾਤ ਨੂੰ ਸੌਣ ਲੱਗਿਆ ਕਿਹੜਾ ਪਾਠ ਹੁੰਦਾ ਤੇ ਸ਼ਾਮ ਨੂੰ ਅੱਛਾ ਤੁਸੀਂ ਸਾਰੇ ਬੱਚੇ ਕਿਹਨੂੰ ਗੁਰੂ ਮੰਨਦੇ ਹੋ 10 ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਕਿਹੜੇ ਗੁਰੂ ਨੇ ਆਖਿਆ ਵੀ ਅੱਜ ਤੋਂ ਬਾਅਦ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਆ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਗੁਰੂ ਪੰਥ ਤੋਂ ਬਿਨਾ ਹੋਰ ਕੋਈ ਸਾਡਾ 12ਵਾਂ 13ਵਾਂ ਗੁਰੂ ਹੋ ਸਕਦਾ ਨਹੀਂ ਜੇ ਕੋਈ ਆਣ ਕੇ ਬਹਿ ਜੇ ਤੇ ਮੱਥਾ ਟੇਕਾਂਗੇ ਆਪਾਂ ਸ਼ਾਬਾਸ਼ ਪੰਜ ਕਕਾਰ ਕਿਹੜੇ ਆ 1 2 3 4 5 ਸ਼ਾਬਾਸ਼ ਕਿੰਨੇ ਸਾਲਾਂ ਸ਼ਤਾਬਦੀ ਆ ਰਹੀ ਗੁਰੂ ਤੇਗ ਬਹਾਦਰ ਜੀ ਦੀ ਕਿੱਥੇ ਮਨਾਉਣੀ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਤੁਸੀਂ ਬਾਬੇ ਬਕਾਲੇ ਦੇ ਨੇੜੇ ਹੋ ਨਾ ਤਾਂ ਕਰਕੇ ਨਾਲ ਲੈਣੇ ਆ ਬਾਬਾ ਬਕਾਲਾ ਵੀ ਗੁਰੂ ਤੇਗ ਬਹਾਦਰ ਪਾਸ਼ਾ ਦਾ ਹੀ ਆ ਠੀਕ ਆ ਚਲੋ ਬੜੀ ਖੁਸ਼ੀ ਵਾਲੀ ਗੱਲ ਆ ਬੜੀ ਤਿਆਰੀ ਆ ਇਸੇ ਤਰ੍ਹਾਂ ਆਪਾਂ ਸਿੱਖੀ 'ਚ ਪ੍ਰਪੱਕ ਰਹਿਣਾ ਜੁੜੇ ਰਹਿਣਾ ਸਰਦਾਰ ਸੁਰਜੀਤ ਸਿੰਘ ਜੀ ਤੁਗਲਵਾਲ ਸਾਹਿਬ ਮੈਂ ਪਹਿਲਾਂ ਵੀ ਇਹਨਾਂ ਦੇ ਪ੍ਰੋਗਰਾਮਾਂ 'ਚ ਕੁਝ ਉਧਰ ਕਾਂਡਾ ਸਾਹਿਬ ਵਾਲੇ ਪਾਸੇ ਆਪਾਂ ਗਏ ਆ ਅਚਲ ਸਾਹਿਬ ਉਪਰਾਲੇ ਕਰਦੇ ਰਹਿੰਦੇ ਅੱਜ ਵੀ ਬਹੁਤ ਵੱਡਾ ਇਕੱਠ ਹੀ ਮੈਨੂੰ ਦੱਸਿਆ ਫੋਟੋਆਂ ਵੀ ਦਿਖਾਈਆਂ ਮੈਂ ਗੁਰੂ ਅਕੀਰ ਅਰਦਾਸ ਕਰਦਾ ਵਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਤੇ ਸਰਦਾਰ ਸਰਜੀਤ ਸਿੰਘ ਜੀ ਤੁਗਲਵਾਲ ਸਾਹਿਬ ਇਸੇ ਤਰ੍ਹਾਂ ਉਪਰਾਲੇ ਕਰਦੇ ਰਹਿਣ ਆਪਾਂ ਸਾਰੇ ਜਾਣੇ ਕੌਣ ਵਾਂ ਸਿੱਖ ਹੋਣ ਤੇ ਮਾਣ ਸਿੱਖ ਕੇਸ ਕਟਾਉਂਦਾ ਸਿੱਖ ਮੜੀਆਂ ਮਸਾਣਾ ਤੇ ਮੱਥਾ ਟੇਕਦਾ ਸਿੱਖ ਹਰ ਰੋਜ਼ ਫੋਨ ਵੇਖਦਾ ਪਰ ਆਪਾਂ ਵੇਖਦੇ ਨਹੀਂ ਜਿਆਦਾ ਚਲੋ ਚੜ੍ਹਦੀ ਕਲਾ 'ਚ ਰਹਿਣਾ ਪਾਠ ਕਰਨਾ ਗੁਰੂ ਅੱਗੇ ਕੀ ਕਰਦੇ ਆਪਾਂ ਦੁੱਖ ਸੁੱਖ ਵੇਲੇ ਅਰਦਾਸ ਕਰਨੀਆਂ ਮਾਂ ਪਿਓ ਦਾ ਕਹਿਣਾ ਮੰਨਣਾ ਤੇ ਪੜ੍ਹਾਈ ਦਿਲ ਲਾ ਕੇ ਕਰਨੀਆਂ ਮੈਂ ਸਾਰੇ ਬੱਚਿਆਂ ਦਾ ਗੁਰਦੁਆਰਾ ਸਾਹਿਬ ਦੇ ਸਟਾਫ ਦਾ ਖਾਸ ਕਰਕੇ ਪ੍ਰਚਾਰਕਾਂ ਦਾ ਜਿਹੜੇ ਬਹੁਤ ਮਿਹਨਤ ਕਰਾਉਂਦੇ ਆ ਬਾਬਾ ਬਲਵਿੰਦਰ ਸਿੰਘ ਜੀ ਜਿਹੜੇ ਮੁੱਖ ਪ੍ਰਬੰਧਕ ਆ ਗੁਰਦੁਆਰਾ ਸਾਹਿਬ ਦੇ ਉਹਨਾਂ ਨੇ ਬੜੇ ਉਪਰਾਲੇ ਕੀਤੇ ਆ ਤੇ ਸਰਦਾਰ ਸਰਜੀਤ ਸਿੰਘ ਜੀ ਤੁਗਲਵਾਲ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਪਰਾਲਿਆਂ ਦੀ ਮੈਂ ਸ਼ਲਾਘਾ ਕਰਦਾ ਭੁੱਲ ਗਲਤੀ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ